ਪਾਣੀ ਦੇ ਵਿੱਚ ਡੁੱਬਣ ਦੀਆਂ ਮੌਤਾਂ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਵੱਧ ਰਹੀਆਂ ਨੇ ਤੇ ਜ਼ਿਆਦਾਤਰ ਇਸ ਮੌਤਾਂ ਦੇ ਵਿੱਚ ਸਰੀ ਵਾਲੇ ਸ਼ਾਮਿਲ ਹੋ ਰਹੇ ਨੇ। ਜੀ ਹਾਂ, ਸਰੀ ਦੇ ਵਿੱਚ ਡੁੱਬਣ ਦੀਆਂ ਬਹੁਤ ਸਾਰੀਆਂ ਮੌਤਾਂ ਦਾ ਜ਼ਿਕਰ ਕੀਤਾ ਜਾ ਰਿਹਾ ਹੈ। ਸਾਡੇ ਨਾਲ ਕਾਰਪੋਰਲ ਸਰਬਜੀਤ ਸੰਘਾ ਜੀ ਜੁੜੇ ਹੋਏ ਨੇ, ਜਿਹੜੇ ਕਿ ਸਾਰੀ ਗੱਲ ਨੂੰ ਕਲੀਅਰ ਕਰਨਗੇ ਕਿ ਡੁੱਬਣ ਦੀਆਂ ਮੌਤਾਂ ਦੇ ਵਿੱਚ ਸਰੀ ਵਾਲੇ ਸ਼ਾਮਿਲ ਕਿਵੇਂ ਹੋ ਰਹੇ ਨੇ।
ਜੀ ਜ਼ਰੂਰ। ਸੋ ਤੁਸੀਂ ਸੋਚ ਰਹੇ ਹੋ ਕਿ ਸਰੀ ਦੇ ਵਿੱਚ ਕੌਣ ਕਿਉਂ ਡੁੱਬ ਰਿਹਾ ਹੈਗਾ? ਇੱਥੇ ਤਾਂ ਕੋਈ ਲੇਕ ਵੀ ਨਹੀਂ ਹੈਗੀ, ਇੱਥੇ ਓਸ਼ਨ ਹੈਗਾ ਜਿਹੜਾ ਕਿ ਵਾਈਟ ਰੌਕ 'ਚ ਹੈਗਾ ਆ। ਐਕਚੁਅਲੀ ਸਾਡੇ ਨਾਲ ਸਰਜ ਐਂਡੀ ਲੋਟ ਪਹਿਲਾਂ ਸਾਡੇ ਨਾਲ ਸ਼ਾਮਲ ਹੋਏ ਸੀ ਇੱਕ ਇੰਟਰਵਿਊ ਦੇ ਵਿੱਚ, ਜਿੱਥੇ ਕਿ ਉਹਨਾਂ ਸਾਨੂੰ ਦੱਸਿਆ ਕਿ ਹੈਰੀਸਨ ਲੇਕ ਤੇ ਕਾਲਟਸ ਲੇਕ ਦੇ ਵਿੱਚ ਬਹੁਤ ਜ਼ਿਆਦਾ ਕਮਿਊਨਿਟੀ ਸਰੀ ਦੇ ਵਿੱਚੋਂ ਉਧਰ ਜਾਂਦੀ ਹੈਗੀ ਹੈ ਜਦੋਂ ਸਮਰ ਹੁੰਦੀ ਹੈਗੀ ਆ, ਜਿੱਥੇ ਕਿ ਲੇਕਸ ਦੇ ਵਿੱਚ, ਓਸ਼ਨ ਦੇ ਵਿੱਚ ਜਾਂਦੇ ਹੈਗੇ ਆ ਤੇ ਉੱਥੇ ਜਦੋਂ ਇਹੋ ਜਿਹੇ ਇਨਸੀਡੈਂਟ ਹੁੰਦੇ ਆ ਜਿੱਥੇ ਕਿ ਲੋਕ ਡੁੱਬ ਕੇ ਮਰ ਰਹੇ ਹੈਗੇ ਆ। 2023 ਦੇ ਵਿੱਚ 6 ਇਹੋ ਜਿਹੇ ਇਨਸੀਡੈਂਟ ਹੋਏ ਸੀ ਜਿਹਦੇ ਵਿੱਚ ਕਿ ਆਪਣੇ ਸਾਊਥ ਏਸ਼ੀਅਨ ਭਾਈਚਾਰੇ ਦੇ ਯੰਗ ਮੁੰਡੇ between the ages of 17 to 50 ਡੁੱਬ ਗਏ ਸੀ ਜਾਂ ਡੁੱਬਣ ਵਾਲੇ ਸੀ, ਜਿਹਨਾਂ ਨੂੰ ਬਚਾਇਆ ਗਿਆ ਸੀ। ਸੋ ਅਸੀਂ ਚਾਹੁੰਦੇ ਹੈਗੇ ਆ ਕਿ ਜਦੋਂ ਵੀ ਤੁਸੀਂ ਲੇਕ ਤੇ ਜਾਂਦੇ ਆ, ਚਾਹੇ ਉਹ ਹੈਰੀਸਨ ਲੇਕ ਆ, ਚਾਹੇ ਕਾਲਟਸ ਲੇਕ ਆ, ਸੇਫਟੀ ਟਿਪਸ ਜ਼ਰੂਰ ਫੋਲੋ ਕਰੋ। ਇਹਨਾਂ ਸੇਫਟੀ ਟਿਪ ਦੇ ਵਿੱਚ ਲਾਈਫ ਜੈਕਟ ਪਾਉਣਾ, ਜਦੋਂ ਤੁਸੀਂ ਬੋਟ ਤੇ ਜਾਣਾ ਹੈ ਤਾਂ ਐਲਕੋਹਲ ਜਾਂ ਡਰੱਗਸ ਕੰਜ਼ਿਊਮ ਨਾ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈਗਾ।